ਗੱਲ ਜਿਹੜੀ ਆਪਾਂ ਕਰਦੇ ਆਂ, ਬੜੇ ਧਿਆਨ ਦੇ ਨਾਲ ਸੁਣਨ ਵਾਲੀ ਆ। ਗੱਲ ਜੁੜੀ ਆ ਭਾਈ ਅੰਮ੍ਰਿਤਪਾਲ ਸਿੰਘ, ਜੋ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੈਠੇ ਨੇ, ਤੇ ਨਾਲ ਮਜੀਠੀਆ। ਇਹਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਜਿਹੜਾ ਬਿਕਰਮਜੀਤ ਸਿੰਘ ਮਜੀਠੀਆ ਹੈਗਾ, ਉਹ ਵਿਜੀਲੈਂਸ ਨੇ ਚੱਕ ਲਿਆ। ਕਿਉਂ ਚੱਕਿਆ ਹੈਗਾ? 540 ਕਰੋੜ ਦੀ ਜਿਹੜੀ ਜਾਇਦਾਦ ਆ, ਜਾਣੀ ਕਿ 540 ਕਰੋੜ ਰੁਪਈਆ ਕਿੱਥੋਂ ਆਇਆ? ਕਿਹੜੀ ਨੋਟਾਂ ਦੀ ਮਸ਼ੀਨ ਲੱਗੀ ਸੀ ਜਿਹੜਾ ਇੰਨਾ ਰੁਪਈਆ ਬਣਾ ਲਿਆ? ਇਹ ਫਿਰ ਇੱਕ ਨੰਬਰ ਦੀ ਕਮਾਈ ਨਾਲ ਤਾਂ ਨਹੀਂ ਬਣਦਾ, ਇਹ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ। ਇਹ ਤਾਂ ਫਿਰ ਚਿੱਟੇ ਦਾ ਧੰਦਾ ਜੋ ਕਰਦੇ ਆ ਜਾਂ ਕੋਈ ਹੋਰ ਦੋ ਨੰਬਰ ਦਾ ਧੰਦਾ ਕਰਦੇ ਆ, ਤੇ ਉਹਦੇ ਨਾਲ ਹੀ ਭਾਈ ਇਹ ਰੁਪਈਆ ਬਣਦਾ ਗਾ। ਤੇ ਮੈਂ ਇੱਕ ਅੱਜ ਲੀਡਰ ਦੀ ਗੱਲ ਸੁਣ ਰਿਹਾ ਸੀ ਕਿਸੇ ਦੀ, ਅਕਾਲੀ ਦੀ, ਸ਼ਾਇਦ ਮਹੇਸ਼ ਇੰਦਰਾ, ਜੇ ਮੈਂ ਭੁੱਲਦਾ ਨਾ ਹੋਵਾਂ। ਉਹ ਕਹਿੰਦਾ ਮਜੀਠੀਆ ਤਾਂ ਇੱਕ ਅਕਾਲੀ ਦਲ ਦੀ ਉਹ ਹਰੀ ਮਿਰਚ ਆ ਜਿਹੜੀ ਸਾਰਿਆਂ ਨੂੰ ਕੌੜੀ ਲੱਗਦੀ ਆ। ਜੇ ਤੁਹਾਡੀ ਹਰੀ ਮਿਰਚ ਆ ਤੇ ਸਿੱਖਾਂ ਦੇ ਵਿੱਚ ਵੀ ਬਹੁਤ ਕੁਛ ਆ। ਜਿਸ ਤਰ੍ਹਾਂ ਮਜੀਠੀਏ ਦਾ ਦਿਮਾਗ ਖਰਾਬ ਹੋਇਆ ਸੀ ਕਿ ਮੈਂ ਉਹਦੀ ਧੌਣ ਫੜ ਲੈਣੀ ਆ, ਉਹਦੀ ਮਰੋੜ ਦੇਣੀ ਆ, ਉਹਨੂੰ ਗਲਮੇ ਨੂੰ ਹੱਥ ਪਾ ਲੈਣਾ, ਕਦੇ ਭਗਵੰਤ ਮਾਨ ਨੂੰ ਕਹਿ ਦੇਣਾ, ਫਿਰ ਕਹਿ ਦੇਣਾ ਕਿ ਮੈਂ ਡਿਬਰੂਗੜ੍ਹ ਐਮਪੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਬੰਦੇ ਦਾ ਪੁੱਤ ਬਣਾ ਕੇ ਛੱਡੂੰਗਾ। ਤੇ ਇਹ ਜੀਜਾ ਸਾਲਾ ਤੇ ਦੋਨੇ ਜਿਹੜਾ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿਵੇਂ ਇਹਨਾਂ ਨੇ ਕੋਸਿਆ, ਯਾਨੀ ਕਿ ਇੱਕ ਅੰਮ੍ਰਿਤਪਾਲ ਸਿੰਘ ਨੂੰ ਇਹਨਾਂ ਨੇ, ਆਪਾਂ ਇਹ ਕਹਿ ਲਈਏ ਕਿ ਇੰਨਾ ਟਾਰਗੇਟ ਕੀਤਾ, ਇਹਨਾਂ ਦੀ ਬਾਂਹ ਨਹੀਂ ਚੱਲਦੀ, ਇਹ ਮਾਰ ਕਿਹੜਾ ਨਾ ਦੇਣ। ਇਹ ਹਾਲਾਤ ਅਕਾਲੀ ਦਲ ਦੇ ਕਿਉਂ ਬਣੇ ਆ? ਕਿਉਂਕਿ ਇਹਨਾਂ ਨੂੰ ਲੱਗਦਾ ਕਿ ਸਾਡੀ ਬੇੜੀ ਆ ਜਿਹੜੀ ਉਹ ਡੁੱਬਣ ਵਾਲੀ ਆ। ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਤੋਂ ਬਾਅਦ ਅਕਾਲੀ ਦਲ ਵਾਰਸ ਪੰਜਾਬ ਦੇ ਜਿਹੜੀ ਪਾਰਟੀ ਬਣਾਈ ਆ, ਉਸ ਨੂੰ ਲੈ ਕੇ ਜਿਹੜਾ ਵਕਾਲਤ ਦੇ ਵਿੱਚ ਆਇਆ ਹੋਇਆ ਸੀ ਮਜੀਠੀਆ ਤੇ ਅਕਾਲੀ ਪਰਿਵਾਰ, ਤੇ ਇਹਨਾਂ ਨੂੰ ਐ ਸੀ ਕਿ ਸੱਤਾ ਦੇ ਵਿੱਚ ਕਦੇ ਭਾਈ ਅੰਮ੍ਰਿਤਪਾਲ ਸਿੰਘ ਅੱਗੇ ਨਾ ਲੰਘ ਜਾਵੇ, ਤਾਂ ਉਸੇ ਹੀ ਉਹਨੂੰ ਰੱਜ ਕੇ ਭੰਡੀਏ। ਫਿਰ ਜਿਹੜਾ ਮਜੀਠੀਏ ਨੇ ਤੁਹਾਡੇ ਸਾਹਮਣੇ ਆ, ਪੂਰਾ ਰੱਜ ਕੇ ਭੰਡਿਆ, ਪੂਰਾ ਜ਼ੋਰ ਲਾਇਆ। ਤੇ ਪਰ ਜਦੋਂ ਆਪਦੀ ਵਾਰੀ ਆਈ, ਜਦੋਂ ਆਪਦੀ ਗ੍ਰਿਫਤਾਰੀ ਦੀ ਆਈ, ਤੇ ਉਦੋਂ ਫਿਰ ਆ ਮੁੰਡਿਆਂ ਦਾ ਮੋਹ ਮਾਰਨ ਲੱਗ ਪਿਆ, ਮੁੰਡਿਆਂ ਨੂੰ ਜਿਹੜਾ ਚੁੰਮਣ ਲੱਗ ਪਿਆ, ਜਾਣੀ ਕਿ ਕਾਰਗਿਲ ਦੀ ਜੰਗ ਦੇ ਵਿੱਚ ਸ਼ਹੀਦ ਹੋਣ ਚੱਲਿਆ ਹੋਵੇ।
ਜਾਨਾ ਜੇਲ੍ਹ ਆ, ਤੇ ਉਹ ਵੀ ਜਾਨਾ ਕਿਹਦੇ ਵਾਸਤੇ ਆ, ਕਿਹੜੇ ਕੰਮਾਂ ਵਾਸਤੇ ਆ, ਉਹ ਆਪਣੇ ਪੁੱਤਰਾਂ ਨੂੰ ਵੈਸੇ ਤਾਂ ਇਹ ਦੱਸ ਗਿਆ ਕਿ ਚਿੱਟਾ ਕੰਮ ਮਨਹੂਸ ਹੁੰਦਾ ਗਾ, ਕਿ ਚਿੱਟੇ ਕੱਪੜੇ ਵੀ ਨਾ ਪਾਇਆ ਕਰੋ। ਇਸ਼ਾਰਾ ਜ਼ਰੂਰ ਕਰ ਗਿਆ, ਪਰ ਜਿਹੜਾ ਮੈਂ ਤੁਹਾਨੂੰ ਦੱਸ ਦੇਵਾਂ, ਹੁਣ ਇੱਥੇ ਜੇਕਰ ਭਗਵੰਤ ਮਾਨ ਨੇ ਹੱਥ ਪਾਇਆ ਤਾਂ ਮੈਂ ਸਿੱਧਾ ਇਹ ਕਹੂੰਗਾ ਤੇ ਭਰਾਵਾ ਹੁਣ ਟੰਗ ਦੇ, ਵਾਰੀ ਹੁਣ ਤੇਰੀ ਆ। ਜੇ ਤੇਥੋਂ ਮਜੀਠੀਆ ਨਾ ਟੰਗਿਆ ਗਿਆ, ਜੇ ਫਿਰ ਤੁਸੀਂ ਕੇਜਰੀਵਾਲ ਵਾਂਗੂ ਕਦੇ ਇਹ ਨਾ ਹੋਵੇ ਕਿ ਭਗਵੰਤ ਮਾਨ ਵੀ ਮਾਫੀ ਮੰਗ ਲੇ ਕਿ ਮੈਥੋਂ ਵੀ ਗਲਤੀ ਹੋ ਗਈ ਆ, ਜਿਵੇਂ ਅਰਵਿੰਦ ਕੇਜਰੀਵਾਲ ਨੇ ਮਜੀਠੀਏ ਦੇ ਗੋਡੀ ਹੱਥ ਲਾ ਕੇ ਜਿਹੜਾ ਉਹ ਵਾਪਸ ਲੈਤਾ ਸੀ, ਜਿਹੜਾ ਮਾਨਹਾਨੀ ਦਾ ਕੇਸ ਪਾਇਆ ਹੋਇਆ ਸੀ। ਹੁਣ ਸਾਰੇ ਲੋਕਾਂ ਦੀ ਆਵਾਜ਼ ਆ, ਇਹ ਲੋਕ ਅੱਜ ਇਹ ਕਹਿ ਰਹੇ ਆ ਕਿ ਜੇਕਰ ਭਗਵੰਤ ਮਾਨ ਨੇ ਹੱਥ ਪਾਇਆ ਤਾਂ ਭਾਈ ਉਹਨੂੰ ਟੰਗਣਾ ਜ਼ਰੂਰ ਚਾਹੀਦਾ ਮਜੀਠੀਏ ਨੂੰ। ਜੇ ਮਜੀਠੀਏ ਨੇ ਮਾੜਾ ਕੰਮ ਕੀਤਾ ਤਾਂ ਉਹ 'ਤੇ ਪਰਚਾ ਜ਼ਰੂਰ ਚਾਹੀਦਾ ਬਣਨਾ। ਜੇਕਰ ਉਹਨੇ ਚਿੱਟਾ ਵੇਚਿਆ ਜਾਂ ਉਹਨੇ 500 ਕਰੋੜ ਦੀ, 540 ਕਰੋੜ ਦੀ ਜਾਇਦਾਦ ਬਣਾਈ ਆ ਜਾਂ ਉਹਨੇ ਹੋਰ ਵੱਡੇ ਵੱਡੇ ਕਾਰਨਾਮੇ ਕੀਤੇ ਆ, ਉਹਦੇ ਤਹਿਤ ਜਿਹੜਾ ਈਡੀ ਤੋਂ ਇਲਾਵਾ ਹੋਰ ਬੜੀਆਂ ਜਾਂਚਾਂ ਨੇ ਜਿਹੜੀਆਂ ਉਹਦੀਆਂ ਸਾਰੀਆਂ ਹੋਣੀਆਂ ਚਾਹੀਦੀਆਂ। ਇਕੱਲੇ ਮਜੀਠੀਏ ਦੀ ਨਹੀਂ, ਹੋਰ ਵੀ ਅਕਾਲੀ ਬਹੁਤ ਵੱਡੇ ਘਰਾਣੇ ਆ, ਬਹੁਤ ਵੱਡਾ ਪਰਿਵਾਰ ਆ, ਉਹਨਾਂ ਦੇ ਵੀ ਹੋਣੇ ਚਾਹੀਦੇ ਆ। ਹੁਣ ਇਹਨਾਂ ਦਾ ਕਿਹਦੇ ਨਾਲ ਸੰਬੰਧ ਨਿਕਲੂਗਾ, ਇਹ ਵੀ ਪਤਾ ਲੱਗ ਜੂਗਾ। ਭਗਵੰਤ ਮਾਨ ਨੂੰ ਕੈਪਟਨ ਦਾ ਵੀ ਜਿਹੜਾ ਸਾਰਾ ਕੁਝ ਕਰਨਾ ਚਾਹੀਦਾ ਹੈਗਾ। ਕੈਪਟਨ ਅਮਰਿੰਦਰ ਸਿੰਘ ਜੋ ਸਾਬਕਾ ਮੁੱਖ ਮੰਤਰੀ ਪੰਜਾਬ ਆ, ਅੱਜ ਕੱਲ੍ਹ ਭਾਜਪਾ ਦੇ ਵਿੱਚ ਜਾ ਵੜੇ। ਮੈਨੂੰ ਲੱਗਦਾ ਕਿ ਜਿਹੜਾ ਭਾਜਪਾ ਦੇ ਵਿੱਚ ਵਗ ਗਿਆ, ਸ਼ਾਇਦ ਉਹ ਬਚ ਸਕਦਾ ਹੈਗਾ। ਦੂਸਰਾ ਇਹ ਗੱਲ ਸਾਬਤ ਹੁੰਦੀ ਹੈ ਇੱਥੋਂ, ਦੂਜਿਆਂ ਦੇ ਧੀਆਂ ਪੁੱਤਾਂ ਨੂੰ ਮਾਰ ਕੇ ਆਪਣੇ ਮਹਿਲ ਖੜ੍ਹੇ ਕਰਨੇ, ਇਹ ਕਿੰਨੇ ਕੁ ਜਾਇਜ਼ ਆ? ਅੱਜ ਇਹ ਸਾਰਾ ਸੰਸਾਰ ਕਹਿ ਰਿਹਾ, ਅੱਜ ਤੋਂ ਨਹੀਂ, ਜਿੱਥੋਂ ਦੀ ਅਕਾਲੀ ਦਲ ਦੀ ਸਰਕਾਰ ਸੀ ਉਦੋਂ ਦੀ ਇਹ ਲੋਕ ਪਿੱਟ ਰਹੇ ਸੀ ਕਿ ਭਾਈ ਪੰਜਾਬ ਦੇ ਵਿੱਚ ਚਿੱਟਾ ਲਿਆਉਣ ਵਾਲਾ ਮਜੀਠੀਆ ਗਾ, ਤੇ ਪਰ ਉਹਨੂੰ ਹੱਥ ਕਿਹਨੇ, ਨੱਥ ਕਿਹਨੇ ਪਾਉਣੀ ਸੀ? ਤਾਂ ਉਹ ਇੱਕ ਦੂਜਾ ਜਿਹੜਾ ਆਸ਼ਕ ਜੀ ਜਿਹੜਾ ਅਰੂਸਾ ਰੱਖੀ ਬੈਠਾ ਸੀ, 5 ਸਾਲ ਉਹਨੇ ਅਯਾਸ਼ੀ ਕੀਤੀ ਆ, ਉਹ ਜਿਹੜਾ ਉਦੋਂ ਬਾਅਦ ਬੀਜੇਪੀ 'ਚ ਫਰਾਰ ਹੋ ਗਿਆ। ਹੁਣ ਭਗਵੰਤ ਮਾਨ ਦੇ ਜਿਹੜਾ ਦੱਸਿਆ ਜਾ ਰਿਹਾ ਕਿ ਕਾਰਜਕਾਰੀ ਦੇ ਜਿਹੜੇ ਮੁੱਖ ਮੰਤਰੀ ਦੇ ਆ 1.5 ਕੁ ਸਾਲ ਰਹਿ ਗਿਆ। ਹੁਣ 1.5 ਸਾਲ ਦੇ ਵਿੱਚ ਜੇਕਰ ਵੱਡੇ ਵੱਡੇ ਮਗਰਮੱਛ ਨਾ ਫੜੇ ਗਏ ਤਾਂ ਭਗਵੰਤ ਮਾਨ ਨੂੰ ਲੋਕਾਂ ਨੇ ਮੁੜ ਕੇ ਕਹਿਣਾ ਗਾ ਕਿ ਤੂੰ ਸਾਡੇ ਨਾਲ ਇਹ ਵਾਅਦੇ ਕੀਤੇ ਸੀ ਕਿ ਅਸੀਂ ਅਕਾਲੀਆਂ ਦੇ ਗਲਾਂ ਦੇ ਵਿੱਚ ਅੰਗੂਠਾ ਦੇਵਾਂਗੇ, ਜਿਨ੍ਹਾਂ ਨੇ ਲੋਕਾਂ ਦੇ ਜਿਹੜੇ ਪੰਜਾਬ ਦੇ ਵਾਸੀਆਂ ਦੇ ਨੌਜਵਾਨ ਚਿੱਟੇ ਦੀ ਭੇਟ ਚੜ੍ਹਾਏ ਨੇ।
ਤੇ ਲੋਕਾਂ ਨੇ ਨਾਅਰਾ ਲਾਇਆ ਹੁੰਦਾ ਸੀ ਕਿ ਚਿੱਟਾ ਗਲੀ ਗਲੀ ਆ ਤੇ ਜਿਹੜੀ ਅਕਾਲੀਆਂ ਦੀ ਸਰਕਾਰ ਨਾਲ ਰਲੀ ਆ। ਪਰ ਉਹਦੇ ਹੱਥ ਕੌਣ ਪਾਵੇ ਜਦੋਂ ਆਪਦੇ ਫਰਜ਼ੰਦ ਸਨ, ਆਪ ਦਾ ਮੁੱਖ ਮੰਤਰੀ, ਆਪ ਦਾ ਗ੍ਰਹਿ ਮੰਤਰੀ, ਆਪ ਹੀ ਐਮਐਲਏ, ਆਪ ਹੀ ਵਜ਼ੀਰ, ਆਪ ਹੀ ਮੰਤਰੀ ਤੇ ਆਪ ਹੀ ਸੰਤਰੀ, ਤਾਂ ਫਿਰ ਸਾਰਾ ਕੁਝ ਇਹਨਾਂ ਨੇ ਰੱਜ ਕੇ ਕੀਤਾ। ਇਹਨਾਂ ਨੂੰ ਨਹੀਂ ਪਤਾ ਸੀ ਕਿ ਜਿਹੜਾ ਆਪ ਭਾਣਾ ਜਿਹੜਾ ਇਹ ਵੀ ਵਾਪਰ ਜਾਣਾ ਹੈਗਾ। ਮਜੀਠੀਆ ਤਾਂ ਹੁਣ ਵੀ ਇਹ ਗੱਲ ਕਹਿੰਦਾ ਹੈਗਾ, ਮੁੱਛਾਂ ਨੂੰ ਵੱਟ ਦੇ ਕੇ ਤਾ ਦੇ ਕੇ ਕਹਿੰਦਾ ਹੈਗਾ, ਕਹਿੰਦਾ ਜਿੰਨੀਆਂ ਮਰਜ਼ੀ ਜੇਲ੍ਹਾਂ ਕਰ ਲਓ, ਜਿੰਨਾ ਮਰਜ਼ੀ ਤੁਹਾਡੇ ਤੋਂ ਜ਼ੋਰ ਲੱਗਦਾ ਲਾ ਲਓ। ਤੇ ਮਜੀਠੀਆ ਕਹਿੰਦਾ ਕਿ ਮੈਂ ਭਗਵੰਤ ਮਾਨ ਦੀ ਜਿੱਦੇ ਗਿੱਚੀ 'ਚ ਹੱਥ ਪਾ ਲਿਆ, ਮੈਂ ਛੱਡਦਾ ਨਹੀਂ। ਦੂਸਰੇ ਪਾਸੇ ਬੀਬਾ ਹਰਸਿਮਰਤ ਕੌਰ ਨੇ ਭਗਵੰਤ ਮਾਨ ਨੂੰ ਲਲਕਾਰਦੇ ਹੋਏ ਕਿਹਾ ਕਿ ਤੇਥੋਂ ਜਿੰਨਾ ਮਰਜ਼ੀ ਜ਼ੋਰ ਲੱਗਦਾ ਲਾ ਲਾ, ਜਿੰਨੇ ਮਰਜ਼ੀ ਪਰਚੇ ਕਰਨੇ ਆ ਕਰ ਲਾ, 2027 ਤੋਂ ਪਹਿਲਾਂ ਪਹਿਲਾਂ ਜਾਂ 27 ਦੀ ਚੋਣਾਂ ਤੋਂ ਬਾਅਦ ਤੇ ਭਗਵੰਤ ਮਾਨ ਨੂੰ ਕਿਹਾ ਕਿ ਤੂੰ ਇੱਥੋਂ ਪੰਜਾਬ ਛੱਡ ਕੇ ਜਿਹੜਾ ਵਿਦੇਸ਼ ਭੱਜੇਗਾ। ਇਹ ਹਰਸਿਮਰਤ ਕੌਰ ਬੀਬਾ ਦਾ ਬਿਆਨ ਆ। ਦੂਸਰੇ ਪਾਸੇ ਕੁੰਵਰ ਵਿਜੇ ਪ੍ਰਤਾਪ ਸਿੰਘ ਆ ਤੇ ਉਹਨਾਂ ਨੇ ਜੋ ਕੁਝ ਲਿਖਿਆ ਗਾ ਉਹ ਸਰਕਾਰ ਦੇ ਜਿਹੜਾ ਐਂਟੀ ਲਿਖਿਆ ਗਾ। ਤੇ ਦੂਸਰੇ ਪਾਸੇ ਰਵਨੀਤ ਸਿੰਘ ਬਿੱਟੂ ਆ ਜਿਹੜਾ ਭਾਜਪਾ ਦਾ, ਉਹ ਜਿਹੜਾ ਹੱਕ ਦੇ ਵਿੱਚ ਆਇਆ ਮਜੀਠੀਏ ਦੇ। ਕਾਂਗਰਸ ਦਾ ਸੁਖਪਾਲ ਸਿੰਘ ਖਹਿਰਾ, ਉਹ ਵੀ ਮਜੀਠੀਏ ਦੇ ਹੱਕ ਦੇ ਵਿੱਚ ਆਇਆ। ਪਰ ਕੁਲਦੀਪ ਧਾਲੀਵਾਲ ਇਹ ਕਹਿ ਰਿਹਾ ਆਮ ਆਦਮੀ ਪਾਰਟੀ ਦਾ ਆਗੂ ਕਿ ਜਦੋਂ ਅਸੀਂ ਮਗਰਮੱਛ ਫੜਨ ਲੱਗ ਪਏ, ਜਦੋਂ ਅਸੀਂ ਮਗਰਮੱਛਾਂ ਨੂੰ ਹੱਥ ਪਾਉਣ ਲੱਗ ਪਏ, ਤਾਂ ਅੱਜ ਸਾਰਿਆਂ ਨੂੰ ਡਰ ਸਤਾ ਰਿਹਾ। ਤਾਂ ਕਿਉਂ ਕੁਰਲਾ ਰਹੇ ਨੇ ਇਹ ਲੋਕ? ਉਹ ਲੋਕ ਮਾੜਿਆਂ ਦਾ ਸਾਥ ਅੱਜ ਕਿਉਂ ਦਿੰਦੇ ਨੇ? ਇੱਕ ਪਾਸੇ ਤਾਂ ਕਹਿੰਦੇ ਸੀ ਤੁਸੀਂ ਛੋਟੀਆਂ ਮੱਛੀਆਂ ਫੜ ਰਹੇ ਹੋ, ਤੁਸੀਂ ਵੱਡੇ ਮਗਰਮੱਛਾਂ ਨੂੰ ਹੱਥ ਨਹੀਂ ਪਾਉਂਦੇ। ਕਹਿੰਦਾ ਜੇਕਰ ਅੱਜ ਅਸੀਂ ਮਗਰਮੱਛਾਂ ਨੂੰ ਹੱਥ ਪਾ ਲਿਆ ਤੇ ਅੱਜ ਉਹੀ ਕਾਂਗਰਸ, ਉਹੀ ਭਾਜਪਾ ਤੇ ਅੱਜ ਉਹਦੀ ਅਕਾਲੀਆਂ ਦੀ ਪਿੱਠ ਥੱਪੜ ਰਹੀ ਆ। ਸਮਝ ਨਹੀਂ ਆਉਂਦੀ ਲੋਕਾਂ ਤੇ, ਜੇਕਰ ਚੰਗਾ ਕਰਦਾ ਤਾਂ ਵੀ ਮਾੜਾ ਕਹਿਣਾ, ਜੇ ਮਾੜਾ ਕਰਦਾ ਤਾਂ ਵੀ ਮਾੜਾ ਕਹਿਣਾ। ਜਿੱਥੇ ਸਰਕਾਰ ਚੰਗਾ ਕੰਮ ਕਰਦੀ ਆ, ਉਹਦੀ ਸ਼ਲਾਘਾ ਕਰਨੀ ਬਣਦੀ ਆ। ਜਿੱਥੇ ਮਾੜਾ ਕੰਮ ਕਰਦਾ, ਉਹਦੀ ਜਿਹੜਾ ਨਿੰਦਣਾ ਜਿਹੜੀ ਆ, ਉਹ ਹਰ ਇੱਕ ਦਾ ਫਰਜ਼ ਬਣਦਾ ਗਾ ਕਿ ਭਾਈ ਉਹਨਾਂ ਗਲਤਾਂ ਨੂੰ, ਜਿਹੜਾ ਗਲਤ ਕੰਮ ਕੀਤੇ ਆ, ਉਹਨੂੰ ਨਿੰਦਣਾ ਵੀ ਚਾਹੀਦਾ। ਇਹ ਨਹੀਂ ਕਿ ਅੱਖਾਂ ਮੀਚ ਕੇ ਭਾਈ ਜੋ ਕੁਝ ਕਰਦੇ ਹੋ ਤੁਸੀਂ ਸਹੀ ਕਰ ਰਹੇ ਹੋ, ਪਰ ਜਿੱਥੇ ਗਲਤ ਆ ਉੱਥੇ ਗਲਤ ਕਹੋ, ਜਿੱਥੇ ਸਹੀ ਆ ਉੱਥੇ ਸਹੀ ਕਹੋ।
ਜੇਕਰ ਅੱਜ ਮਜੀਠੀਆ ਤੇ 7 ਦਿਨਾਂ ਦਾ ਰਿਮਾਂਡ ਮਿਲਿਆ ਗਾ, ਹੁਣ 7 ਦਿਨਾਂ ਦੇ ਵਿੱਚ ਦੇਖਦੇ ਹਾਂ, ਜਿਹੜਾ ਕਹਿੰਦਾ ਸੀ ਝੀ ਝੀ ਇਹ ਪਏ ਕਰਦਾ ਹੁੰਦਾ ਸੀ, ਮੈਨੂੰ ਲੱਗਦਾ ਹੁਣ ਇਹਦਾ ਕਲਹਿਰੀ ਮੋਰ ਬਣਾ ਕੇ ਹਟਣਗੇ। ਇੱਥੇ ਵਿਜੀਲੈਂਸ ਦੇ ਅੜਿੱਕੇ ਨਹੀਂ ਚੜ੍ਹਿਆ, ਇੱਥੇ ਈਡੀ ਦੀ ਰੇਡ ਵੀ ਪੈ ਸਕਦੀ ਹੈ। ਭਗਵੰਤ ਮਾਨ ਨੇ ਇਸ਼ਾਰਾ ਕਰ ਦਿੱਤਾ ਗਾ, ਨਾਲ ਹੀ ਉਹਨੇ ਕਹਿ ਦਿੱਤਾ ਕਿ ਵਿਧਾਇਕ ਦੀ ਜਿਹੜੀ ਸਾਬਕਾ ਵਿਧਾਇਕ ਆ ਜਿਹੜਾ, ਵਿਧਾਇਕ ਦੀ ਘਰਵਾਲੀ ਵੀ ਜਿਹੜੀ ਅੰਦਰ ਜਾ ਸਕਦੀ ਆ, ਜਾਣੀ ਕਿ ਬਹੁਤ ਕੁਝ ਅੱਗੇ ਨਿਕਲ ਸਕਦਾ ਗਾ, ਵੱਡੇ ਖੁਲਾਸੇ ਹੋਣਗੇ। 7 ਦਿਨਾਂ ਦਾ ਰਿਮਾਂਡ ਆ ਜੀ। ਤਾਂ ਹੁਣ ਵੇਖਦੇ ਆ ਕਿ ਭਗਵੰਤ ਮਾਨ ਦੀ ਸਰਕਾਰ ਕਿੱਥੇ ਜੇ ਜਾ ਕੇ ਟਿਕਦੀ ਆ, ਜਾਂ ਫਿਰ ਕੋਈ ਸਮਝੌਤਾ ਕਰਦੀ ਆ, ਜਾਂ ਫਿਰ ਮਜੀਠੀਏ ਨੂੰ ਜਿਸ ਤਰ੍ਹਾਂ ਵੰਗਾਰ ਰਿਹਾ ਸੀ ਭਗਵੰਤ ਮਾਨ, ਕਿ ਉਹ ਸੱਚੀ ਮੁੱਚੀ ਵੰਗਾਰ ਰਿਹਾ ਸੀ, ਸੱਚੀ ਮੁੱਚੀ ਉਹਨੂੰ ਨੱਥ ਪਾ ਕੇ ਛੱਡੂਗਾ। ਇਹ ਤਾਂ ਦੇਖਾਂਗੇ ਆਉਣ ਵਾਲਾ ਸਮਾਂ ਕਿ ਕੀ ਕੁਝ ਅੱਗੇ ਹੁੰਦਾ ਤੇ ਹੋਰ ਕਿਹਦੇ ਕਿਹਦੇ ਮਹਿਲ ਢਹਿੰਦੇ ਆ। ਤਾਂ ਅੱਗੇ ਸੁਖਬੀਰ ਬਾਦਲ ਦੇ ਘਰ ਵੱਲ ਸਰਕਾਰ ਜਾਂਦੀ ਆ ਤਾਂ ਇੱਥੋਂ ਵੀ ਪਤਾ ਲੱਗੂਗਾ, ਕਿਉਂਕਿ ਸੁਖਬੀਰ ਬਾਦਲ ਨੇ ਵੀ ਜਿਹੜਾ ਇਹ ਆਰੋਪ ਲੱਗਿਆ ਕਿ ਉਹਨੇ ਆਪਣੇ ਘਰਾਂ ਨੂੰ ਸੜਕਾਂ ਤੱਕ ਬਣਾ ਲਈਆਂ, ਉਹਨੇ ਆਪਣੇ ਖੇਤਾਂ ਦੇ ਵਿੱਚ ਮੋਘੇ ਕੱਢ ਲਏ, ਕੱਸੀਆਂ ਕੱਢ ਲਈਆਂ ਤੇ ਬੜਾ ਕੁਛ ਆ ਕਿ ਪੰਜਾਬ ਦਾ ਖਜ਼ਾਨਾ ਕਿਵੇਂ ਲੁੱਟ ਕੇ ਖਾਧਾ ਇਹਨਾਂ ਨੇ, ਪੰਜਾਬ ਨੂੰ ਬਰਬਾਦ ਕਿਵੇਂ ਕੀਤਾ ਹੈਗਾ, ਸਿੱਖ ਕੌਮ ਦਾ ਨੁਕਸਾਨ ਕਿਵੇਂ ਕੀਤਾ, ਸਿੱਖ ਕੌਮ ਨੂੰ ਜਿਹੜਾ ਕੋਹ ਕੋਹ ਕੇ ਕਿਵੇਂ ਮਾਰਿਆ। ਤੇ ਇਸ ਜਿਹੜੀ ਖਬਰ ਆ ਇਹ ਤੁਹਾਨੂੰ ਮੈਂ ਦੇ ਦਿੱਤੀ ਆ, ਜਿਹੜਾ ਉਦਾਹਰਨ ਆ ਕਿ ਭਾਈ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਜੀ, ਜੇ ਗੱਲ ਸੱਚੀ ਆ ਤਾਂ ਉਹਨੂੰ ਫਿਰ ਸੱਚ ਦੇ ਆਧਾਰ ਤੇ ਜਿਹੜਾ ਉਹਨੂੰ ਤਹਿ ਤੱਕ ਲੈ ਕੇ ਜਾਇਓ, ਜਾਣੀ ਕਿ ਉਹਦਾ ਖਹਿੜਾ ਨਾ ਛੱਡਿਓ। ਜੇਕਰ ਗੱਲ ਝੂਠੀ ਆ ਤਾਂ ਮਾੜੀ ਗੱਲ ਆ, ਜੇ ਸੱਚੀ ਆ ਤਾਂ ਫਿਰ ਕਹਿੰਦੇ ਹੁੰਦੇ ਆ ਕਿ ਟੰਗ ਦਿਓ। ਤੇ ਹੁਣ ਵੇਖਦੇ ਆ ਅਕਾਲੀ ਚੀਕਾਂ ਮਾਰਦੇ ਆ, ਕੋਈ ਸੜਕਾਂ ਤੇ ਲੰਬਾ ਪੈਂਦਾ, ਕੋਈ ਕਿੱਥੇ ਪੈਂਦਾ, ਕੋਈ ਕਿੱਥੇ ਪੈਂਦਾ। ਮੈਂ ਕਹਿਣਾ ਉਹਨਾਂ ਵਰਕਰ ਨੇ ਜਿਹੜੇ ਹਰੇਕ ਪਾਰਟੀ ਦੇ ਭਗਤ ਹੁੰਦੇ ਆ, ਅੰਨ੍ਹੇ ਭਗਤ ਹੁੰਦੇ ਆ, ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਭਾਈ ਜੇਕਰ ਕੋਈ ਕਸੂਰਵਾਰ ਆ ਤੇ ਅੱਜ ਤੁਹਾਡਾ ਮਜੀਠੀਆ ਕਸੂਰਵਾਰ ਆ ਤੇ ਤੁਹਾਨੂੰ ਜਿਹੜਾ ਬੜਾ ਦੁੱਖ ਆਇਆ। ਜੇ ਇਹੀ ਕਦੇ ਬੇਅਦਬੀਆਂ ਦਾ ਜਦੋਂ ਦੌਰ ਚੱਲਿਆ, ਤੁਹਾਡੀ ਸਰਕਾਰ ਹੁੰਦੇ, ਅਕਾਲੀਆਂ ਦੀ ਸਰਕਾਰ ਹੁੰਦੇ, ਉਦੋਂ ਤੁਸੀਂ ਲੰਬੇ ਨਹੀਂ ਪਏ, ਉਦੋਂ ਤੁਸੀਂ ਚੀਕਾਂ ਨਹੀਂ ਮਾਰੀਆਂ, ਉਦੋਂ ਤੁਸੀਂ ਕਿਸੇ ਨੂੰ ਕੋਸਿਆ ਨਹੀਂ, ਉਦੋਂ ਤੁਸੀਂ ਘਰਾਂ ਦੇ ਵਿੱਚ ਜਿੰਦਰੇ ਲਾ ਕੇ ਬਹਿ ਗਏ ਸੀ। ਸ਼੍ਰੋਮਣੀ ਕਮੇਟੀ ਦੇ ਮੈਂਬਰ ਤੱਕ ਘਰਾਂ ਦੇ ਵਿੱਚ ਬਹਿ ਗਏ ਸੀ, ਉਦੋਂ ਤੁਸੀਂ ਬਾਹਰ ਨਹੀਂ ਨਿਕਲੇ। ਜੇਕਰ ਤੁਸੀਂ ਅੱਜ ਵਰਗਾ ਰੌਲਾ ਪਾਇਆ ਹੁੰਦਾ ਤਾਂ ਇੰਨੀਆਂ ਬੇਅਦਬੀਆਂ ਕਦੇ ਹੁਣ ਨਹੀਂ ਹੋਣੀਆਂ ਸੀ।
ਜਿਹੜਾ ਸਿੱਖ ਅੱਜ ਕਿਤੇ 84 ਦਾ ਇਨਸਾਫ ਉਡੀਕਦਾ, ਕਿਤੇ ਬੇਅਦਬੀ ਦਾ ਇਨਸਾਫ ਉਡੀਕਦਾ, ਕਿਤੇ ਨਸ਼ਿਆਂ ਦੇ ਜਿਹੜਾ ਦਲਦਲ ਦੇ ਵਿੱਚ ਧਸਿਆ ਪੰਜਾਬ ਆ, ਉਹਨੂੰ ਮੁੜ ਲੀਹਾਂ ਤੇ ਸੁਰਜੀਤ ਕਰਨ ਨੂੰ ਜਿਹੜਾ ਪੰਜਾਬ ਉਡੀਕ ਰਿਹਾ। ਤੇ ਕੌਣ ਇਹਨੂੰ ਲੀਹਾਂ ਤੇ ਲੈ ਕੇ ਆਊਗਾ ਜਾਂ ਫਿਰ ਪੰਜਾਬ ਦਾ ਜਿਹੜਾ ਬੇੜਾ ਗਰਕ ਹੋਰ ਵੀ ਕੌਣ ਕਰੂਗਾ, ਇਹ ਤਾਂ ਆਉਣ ਵਾਲਾ ਦੱਸੂਗਾ ਸਮਾਂ। ਪਰ ਜਿਸ ਤਰ੍ਹਾਂ ਅੱਜ ਮਜੀਠੀਏ ਤੇ ਜਿਹੜੀ ਕਾਰਵਾਈ ਹੋ ਰਹੀ ਆ, ਉਹਨੂੰ ਤੁਸੀਂ ਕਿਵੇਂ ਵੇਖਦੇ ਹੋ? ਕਿਵੇਂ ਉਹਨੇ ਮਾਵਾਂ ਦੇ ਪੁੱਤ ਮਾਰੇ ਆ ਜਾਂ ਚਿੱਟਾ ਪੰਜਾਬ ਦੇ ਵਿੱਚ ਲਿਆਂਦਾ ਜਾਂ ਗੁੰਡਾਗਰਦੀ ਅਕਾਲੀਆਂ ਨੇ ਕੀਤੀ ਆ, ਜਾਂ ਫਿਰ ਮਜੀਠੀਆ ਅਜੇ ਵੀ ਆਪਣੀ ਧੌਣ ਦੇ ਵਿੱਚ ਉਹ ਕਿੱਲਾ ਰੱਖਦਾ ਕਿ ਸਾਡੀ ਸਰਕਾਰ ਬਣੂ 2027 ਦੇ ਵਿੱਚ ਤਾਂ ਅਸੀਂ ਭਗਵੰਤ ਮਾਨ ਤੋਂ ਬਦਲਾ ਲਵਾਂਗੇ, ਅਸੀਂ ਫਲਾਨੇ ਤੋਂ ਬਦਲਾ ਲਵਾਂਗੇ। ਇੱਕ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਬੈਠਾ, ਉਹਦੇ ਖਿਲਾਫ ਜਿਹੜਾ ਅੰਦਰ ਬੰਦਾ ਬੈਠਾ ਹੋਵੇ, ਮਜੀਠੀਏ ਵਰਗੇ ਕੀ ਕੁਛ ਉਹਨਾਂ ਨੇ ਟੀਵੀ ਤੇ ਚਲਾਇਆ ਜੀ, ਆ ਐਂ ਹੋ ਗਿਆ, ਫਲਾਨਾ ਹੋ ਗਿਆ, ਧਮਕਾ ਹੋ ਗਿਆ। ਅੱਜ ਜਦੋਂ ਆਪਦੀ ਵਾਰੀ ਆਈ ਆ, ਫਿਰ ਭਾਈ ਚੀਕਾਂ ਕਿਉਂ ਮਾਰਦੇ ਹੋ? ਦਲੇਰ ਬਣੋ। ਜਿਸ ਤਰ੍ਹਾਂ ਆਪਣੇ ਪੁੱਤਰਾਂ ਨੂੰ ਕਹਿੰਦਾ ਸੀ ਸ਼ੇਰ ਬਣੋ, ਦਲੇਰ ਬਣੋ, ਮਜੀਠੀਆ ਸਾਹਿਬ ਤੁਸੀਂ ਵੀ ਦਲੇਰ ਬਣੋ, ਹੁਣ ਮੋਕ ਨਾ ਮਾਰੋ। ਤੇ ਤੁਸੀਂ ਇਸ ਵੀਡੀਓ ਦੇ ਨਾਲ ਕੀ ਸੰਬੰਧ ਰੱਖਦੇ ਹੋ? ਕੀ ਅਕਾਲੀਆਂ ਤੇ ਕਾਂਗਰਸੀਆਂ ਜਾਂ ਹੋਰ ਨੇ ਜਿਨ੍ਹਾਂ ਨੇ ਵੀ ਪੰਜਾਬ ਦਾ ਬੇੜਾ ਗਰਕ ਕੀਤਾ, ਚਿੱਟੇ ਦੇ ਨਾਲ ਕੀਤਾ ਜਾਂ ਕੋਈ 2 ਨੰਬਰ ਦੀ ਹੋਰ ਕਮਾਈ ਦੇ ਨਾਲ ਕੀਤਾ, ਉਹ ਸਾਨੂੰ ਕਮੈਂਟਾਂ ਦੇ ਵਿੱਚ ਤੁਹਾਡੇ ਸੁਝਾਅ ਜ਼ਰੂਰੀ ਨੇ, ਸੁਝਾਅ ਜ਼ਰੂਰ ਦਿਆ ਕਰੋ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲੈਣਾ। ਤੇ ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।